ਰਾਹ ਜਾਂਦੇ ਸਿੱਖ ਮੁੰਡਿਆਂ ਨਾਲ ਹੋ ਚੱਲਾ ਸੀ ਉਹ ਕਾਰਾ, ਦੇਖ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜਿੱਥੇ ਇੱਕ ਪਾਸੇ ਸ਼ਹੀਦੀ ਦਿਨ ਚੱਲ ਰਹੇ ਨੇ ਤੇ ਸੰਗਤਾਂ ਸ਼ਹੀਦੀ ਪੁਰਬ ਮਨਾਉਣ ਵਿੱਚ ਵਿਅਸਤ ਨੇ, ਉੱਥੇ ਦੂਜੇ ਪਾਸੇ ਇਹੋ ਜਿਹੇ ਕੰਮ ਹੋ ਰਹੇ ਨੇ। ਪਰ ਇਹਨਾਂ ਸਿੱਖ ਨੌਜਵਾਨਾਂ ਨੇ ਉਸ ਵਿਅਕਤੀ ਨੂੰ ਉਹ ਸਬਕ ਸਿਖਾਇਆ ਕਿ ਹਮੇਸ਼ਾ ਯਾਦ ਰੱਖੇਗਾ। ਤੁਸੀਂ ਵੀ ਦੇਖੋ ਸਾਰੀ ਗੱਲਬਾਤ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।
ਤੂੰ ਸਾਨੂੰ ਯੰਗ ਜਨਰੇਸ਼ਨ ਵਾਲਿਆਂ ਨੂੰ ਬਾਈ ਤੂੰ ਆਹ ਚੀਜ਼ ਕਰਦਾ ਰੋਕ ਕੇ, ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ
ਹਾਂਜੀ,
ਤੈਨੂੰ ਪਤਾ ਦਿਨ ਕਿਹੜੇ ਚੱਲਦੇ ਆ ਹੁਣ?
ਤੇਰੇ ਨਾਮ ਮਗਰ ਬਾਈ ਸਿੰਘ ਲੱਗਦਾ।
ਚਲੋ ਕੋਈ ਗੱਲ ਨਹੀਂ ਮੇਰੇ ਭਰਾ।
ਕਿਹੜੇ ਚੱਲਦੇ ਆ ਦੱਸ, ਕਿਹੜੇ ਦਿਨ ਚੱਲਦੇ ਆ?
ਹਾਂਜੀ, ਦੱਸੋ ਮੇਰੇ।
ਤੈਨੂੰ ਪਤਾ ਨਹੀਂ ਹੈਗਾ ਤੁਸੀਂ ਸਰਦਾਰ ਨਹੀਂ ਹੈਗਾ ਬੰਨੀ
ਤੂੰ ਆਰਾਮ ਨਾਲ ਜਾਂਦਾ ਸੀ, ਤੂੰ ਲੰਘ ਜਾਂਦਾ, ਸਾਨੂੰ ਰੋਕ ਕੇ ਲੈਣਾ ਕੀ ਸੀ ਤੈਨੂੰ? ਮੈਨੂੰ ਐਂ ਦੱਸ, ਤੈਨੂੰ ਕੀ ਲੱਗਦਾ ਸੀ ਤੇਰੇ ਬਾਅਦ ਚ ਆ
ਚਲੋ ਮੇਰੇ ਭਰਾ, ਕਿਉਂਕਿ ਅੱਜ ਭਰਾ ਛੋਟੇ
ਕੀ ਚੱਲਦਾ ਹੁਣ?
ਜਾਂਗੇ?
ਚੱਲਦਾ ਕੀ ਆ?
ਹਾਂਜੀ ਮੇਰੇ ਭਰਾ।
ਕ੍ਰਿਸਮਸ ਚੱਲਦਾ, ਕ੍ਰਿਸਮਸ
ਤੂੰ ਕਹਿ ਕਹਿਣਾ ਕੀ ਚਾਹੁੰਦਾ ਸਾਨੂੰ?
ਹਾਂਜੀ ਹਾਂਜੀ ਹਾਂਜੀ, ਹੋਰ ਦੱਸੋ ਮੇਰੇ ਭਰਾ।
ਚੱਲਦਾ, ਹੋਰ ਕੀ ਚੱਲਦਾ? ਜੀਸੂ ਮਿਸੂ ਦਾ ਕ੍ਰਿਸਮਸ ਚੱਲਦਾ, ਹੋਰ ਕੀ ਚੱਲਦਾ? ਤੇਰੇ ਨਾਂ ਪਿੱਛੇ ਸਿੰਘ ਲੱਗਦਾ।
ਹਾਂ ਬਿਲਕੁਲ ਮੇਰੇ ਭਰਾ, ਕਿਉਂਕਿ ਉਹ
ਤੈਨੂੰ
ਹੋਰ
ਪਰਮੇਸ਼ਰ ਨੇ ਜੀਵਨ ਬਖਸ਼ਿਆ
ਕੀ ਚੱਲਦਾ
ਕੀ ਚੱਲਦੇ ਨੇ ਦਿਨ, ਕਿਹੜੇ
ਮੇਰੇ ਭਰਾ।
ਦੱਸ ਫਿਰ,
ਚੱਲਦੇ ਨੇ ਇਹ?
ਭਰਾ ਮੇਰੇ।
ਕਿਹੜੇ ਘਰ ਜਨਮ ਲਿਆ ਪਹਿਲਾਂ ਇਹ ਦੱਸ, ਕਿਹੜੇ ਘਰ ਜਨਮ ਲਿਆ ਤੂੰ?
ਹਾਂਜੀ, ਮੈਂ ਮੇਰੇ ਭਰਾ ਘਰ ਬਿਲਕੁਲ ਮੈਂ ਪਹਿਲੇ ਸਿੱਖ ਧਰਮ ਨੂੰ ਮੰਨਦਾ ਸੀ।
ਤੇਰੇ ਘਰਦਿਆਂ ਦਾ ਨਾਮ ਕੀ ਆ?
ਮੇਰੇ ਘਰ ਦੇ ਦਾ ਨਾਮ, ਮੇਰੀ ਮੰਮਾ ਦਾ ਨਾਮ ਮਨਜੀਤ ਕੌਰ ਹੈ, ਮੇਰੇ
ਹਾਂ,
ਪਿੰਡ ਕਿਹੜਾ
ਡੈਡੀ ਦਾ।
ਸਿੱਖ ਫੈਮਿਲੀ ਤੋਂ ਘਰ ਜਨਮ ਲਿਆ, ਫਿਰ ਤੇਰੇ ਦੱਸ ਕੀ ਚੱਲਦਾ ਹੁਣ?
ਹਾਂਜੀ ਹਾਂਜੀ ਹਾਂਜੀ
ਕ੍ਰਿਸਮਸ ਚੱਲਦਾ, ਤੂੰ ਜਿਸੂ ਮਿਸੂ ਨੂੰ ਮੰਨਦਾ, ਹੋਰ ਕੀ ਚੱਲਦਾ?
ਹਾਂਜੀ ਹਾਂਜੀ।
ਜਿਹੜੇ ਘਰ ਤੂੰ ਜਨਮ ਲਿਆ?
ਤੈਨੂੰ ਸਾਲਾ ਪਤਾ ਨਹੀਂ ਹੈਗਾ ਸਾਰਾ ਦਿਨ
ਬਾਈ?
ਤੇ ਚਲੋ ਕੋਈ ਗੱਲ ਨਹੀਂ ਮੇਰੇ ਭਰਾ, ਹੁਣ ਮੇਰੀ ਗੱਲ ਤੇ ਸੁਣੋ ਨਾ ਮੇਰੇ ਭਰਾ।
ਚੱਲਦੇ ਆ, ਸ਼ਹੀਦੀ ਦਿਹਾੜਾ ਚੱਲਦਾ।
ਹੁਣ ਮੈਂ ਵੀ ਤੁਹਾਡੀ ਤਰ੍ਹਾਂ ਕਹਿੰਦਾ ਸੀਗਾ ਵੀ ਮੈਂ ਭਰਾ ਮੇਰੇ ਗੁਰੂਆਂ ਨੂੰ ਮੰਨ ਸਮਝ ਕੇ ਨਾ ਸਿੱਖ ਧਰਮ, ਪਰ ਲੇਕਿਨ ਬਹੁਤ ਗੰਦੇ ਕੰਮਾਂ 'ਚ ਪਿਆ ਹੋਇਆ ਸੀ ਭਰਾ।
ਹਾਂ,
ਹੁਣ ਇਹ ਨਹੀਂ ਵੀ ਮੇਰਾ ਸਿੱਖ ਧਰਮ ਤੋਂ ਗਲਤ ਕੰਮ।
ਨਹੀਂ, ਤੂੰ ਸਾਨੂੰ ਰੋਕ ਕੇ ਭੈਣ ਚੋ ਕਹਿਣਾ ਵੀ ਅਸੀਂ ਧਰਮ ਤਬਦੀਲੀ ਕਰੀ, ਐਂ ਕਹਿਣਾ ਚਾਹੁੰਦਾ ਤੂੰ ਤਾਂ।
ਭਰਾ ਮੇਰੇ, ਮੈਂ ਤਾਂ ਤੁਹਾਨੂੰ ਕਿਹਾ ਵੀ ਇੱਕ ਵਾਰ ਤੁਸੀਂ ਵੀ ਜ਼ਰੂਰ ਆ ਕੇ ਦੇਖਣਾ ਮੇਰੇ।
ਓਏ ਯਾਰ, ਤੂੰ ਜਿਸੂ ਮਿਸੂ ਦੀ ਖੁਦ ਬੇਇੱਜ਼ਤੀ ਕਰ ਰਿਹਾਗਾ, ਪਤਾ ਕਿੱਡਾ ਬਦਮਾਨ ਸੀਗਾ ਉਹ।
ਉਹ ਐਂ ਕਹਿੰਦੇ ਵੀ ਜਾ ਜਾ ਆਪਣੇ ਪੰਜਾਬੀਆਂ ਨੂੰ ਬਈ ਅਕਲ ਨਹੀਂ ਗੀ, ਉਹ ਐਕਣੀ ਕਰਕੇ ਸਾਰਾ ਆਪਦਾ ਲਾਂਘਾ ਆਪ ਹੀ ਕਰ ਲੈ।
ਹਾਂਜੀ
ਤੂੰ ਮੈਨੂੰ ਇਉਂ ਦੱਸ, ਆਪਣੇ ਦਿਨ ਕਿਹੜੇ ਚੱਲਦੇ ਨੇ ਬਾਈ ਇਹ ਦਿਨ?
ਹਾਂਜੀ
ਤੂੰ ਕ੍ਰਿਸਮਸ ਕ੍ਰਿਸਮਸ ਕਰੀ ਜਾਂ, ਤੈਨੂੰ ਇੰਨੀ ਨੀ ਅਕਲ ਵੀ ਆਪਣੇ ਸ਼ਹਿਰ 'ਚ ਇਦਾਂ ਦੇ ਦਿਨ ਚੱਲਦੇ ਨੇ?
ਹਾਂ ਬਿਲਕੁਲ ਮੇਰੇ ਭਰਾ।
ਫੇਰ ਤਾਂ ਹੀ ਦੱਸਿਆ ਕਿਉਂ ਨਹੀਂ ਤੈਨੂੰ?
ਤੈਨੂੰ ਕਿੱਥੇ ਪਤਾ?
ਪੰਜ ਮਿੰਟ ਹੋ ਗਏ ਪੁੱਛਦਿਆਂ ਨੂੰ।
ਅੱਛਾ ਨਹੀਂ, ਚਲੋ ਮੇਰੇ ਭਰਾ, ਹੁਣ ਤੁਸੀਂ ਗੱਲ ਕੀਤੀ।